ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗਿਆ ਜੀ ਸਪਰੇਅ ਕਰਾਉਣ ਅੱਜ ਮਾਜਰੀ, ਦੂਜੀ ਸਪਰੇਅ ਕਰਾ ਰਹੇ ਹਾਂ। ਇੱਕ ਪਹਿਲਾਂ ਆਪਾਂ ਕਰਾਤੀ ਤੀ। ਤਕਰੀਬਨ ਜੀਰੀ ਹੁਣ ਪੱਕਣ ਲੱਗ ਗਈ, ਛਿੱਟਾ ਝੁਕਿਆ ਹੋਇਆ ਹੇਠਾਂ ਨੂੰ। ਤੇ ਥੋੜੀ ਜਿਹੀ ਪ੍ਰੋਬਲਮ ਹੈਗੀ ਦੀ ਸੀਟ ਫਲੈਟ ਤੋਂ ਔਰ ਪੱਤਾ ਲਵੇਟ ਜੀ ਪਈ ਹੋਈ ਤੀ, ਤੇ ਵਿੱਚ ਆਪਾਂ ਪਾਤੀ ਤੇਲੇ ਦੀ। ਤੇ ਦਿਖਾਉਂਦੇ ਆ ਦਵਾਈ ਵੀ ਕਿਹੜੀ ਪਾਈ ਆ ਆਪਾਂ। ਤੇ ਲੱਗੇ ਹੋਏ ਨੇ ਬੰਦੇ ਸਪਰੇਅ ਕਰਨ, ਤੇ ਮੌਸਮ ਵੀ ਵਧੀਆ ਐਨ, ਧੁੱਪਾਂ ਨਿਕਲੀ ਹੋਈ ਆ। ਤੇ ਸਵੇਰ ਦਾ ਟਾਈਮ ਆ, ਅੱਠ ਕੁ ਵਜੇ ਨੇ ਹਲੇ, ਪਹਿਲਾਂ ਪਹਿਲਾਂ ਪੰਪ ਲਾ ਰਹੇ ਨੇ ਬੰਦੇ। ਤੇ ਆਪਾਂ ਕਿੱਲੇ ਦੇ ਲਵਾ ਰਹੇ ਹਾਂ ਛੇ ਪੰਪ, ਤੇ ਉਹਦੇ ਨਾਲ ਪਾਣੀ ਜ਼ਿਆਦਾ ਲੱਗ ਜਾਂਦਾ ਏ, ਤੇ ਸਪਰੇਅ ਵਧੀਆ ਹੁੰਦੀ ਆ ਵਧੀਆ ਤਰੀਕੇ ਨਾਲ। ਤੇ ਜਦੋਂ ਜੀਰੀ ਨਿਸਰ ਆਉਂਦੀ ਆ ਉਦੋਂ ਬਾਅਦ ਇਦਾਂ ਦੇਖੋ ਇਹ ਲਾਈਨ ਜੀ ਪੈ ਜਾਂਦੀ ਆ ਸਿਰੇ ਤੱਕ, ਮੰਨ ਲਓ ਜੀਰੀ ਟੇਢੀ ਹੋ ਜਾਂਦੀ ਆ। ਤੇ ਵਿੱਚ ਮਾੜੀ ਮੋਟੀ ਬੰਦੇ ਤੋੜ ਵੀ ਦਿੰਦੇ ਨੇ ਕਰਨੇ ਵਾਲੇ। ਤੇ ਆਹ ਖੇਤ 'ਚ ਆਪਣੇ ਹਲਦੀ ਦੀ ਪ੍ਰੋਬਲਮ ਵੀ ਹੈਗੀ ਆ, ਤੇ ਹੈਗੀ ਥੋੜੀ ਉਹ ਆ, ਬਾਕੀ ਦੇਖੋ, ਨਹੀਂ ਫਿਰ ਇਹ ਦੁਪਹਿਰੇ ਧੁੱਪਾਂ 'ਚ ਵਢਾਉਣੀ ਪਊਗੀ ਜੀਰੀ। ਤੇ ਹਲਦੀ ਦਾ ਹੁਣ ਇਲਾਜ ਨਹੀਂ ਕੋਈ। ਆ ਦੇਖੋ ਡੋਡੀ ਪਈ ਹੋਈ ਆ ਦਾਣਿਆਂ ਨੂੰ, ਜੇ ਕੈਮਰੇ 'ਚ ਦੀਂਦੀ ਹੋਵੇ ਆ ਦੇਖੋ। ਤੇ ਬਾਕੀ ਆਪਾਂ ਸੀਟ ਫਲੈਟ ਤੋਂ ਪਾਈ ਉਹ ਹੋਈ ਆ ਕੁਛ, ਉਹਨੇ ਰੋਕ ਕੇ ਦੇਣੀ ਆ ਹਲਦੀ ਰੋਗ। ਬਾਕੀ ਇੱਧਰਲਾ ਖੇਤ ਕਰਾਉਣਾ ਚੈੱਕ। ਇੱਧਰਲਾ ਖੇਤ ਤਕਰੀਬਨ ਆਪਣਾ ਸਾਫ਼ ਆ ਜਮਾਂ ਹੀ। ਆਹ ਖੇਤ 'ਚ ਥੋੜੀ ਜਿਹੀ ਪ੍ਰੋਬਲਮ ਆਈ ਆ, ਇਹ 'ਚ ਇੱਕ ਤਾਂ ਪਾਣੀ ਬਹੁਤ ਲੇਟ ਸੁੱਕਿਆ ਏ, ਤੇ ਪਾਣੀ ਸੁਕਾਏ ਤੋਂ ਬਾਅਦ ਆਪਾਂ ਇੱਕ ਪਾਣੀ ਦਿੱਤਾ ਇਹਨੂੰ ਸਾਰੇ ਹੀ। ਆ ਦੇਖੋ ਹਲੇ ਵੀ ਪਾਣੀ ਖੜਾ ਏ, ਖੇਤ ਪਾਣੀ ਨਹੀਂ ਖਾਂਦਾ, ਪਤਾ ਨਹੀਂ ਕੀ ਪ੍ਰੋਬਲਮ ਆ। ਤੇ ਪਿਛਲੇ ਸਾਲ ਆਪਾਂ ਪਲਾਉ ਵੀ ਮਾਰੇ ਸੀ ਇਹ 'ਚ, ਤੇ ਆਲੂ ਲਾਉਣ ਕਰਕੇ ਆਪਾਂ ਪਲਾਉ ਮਾਰਦੀ ਆ, ਐਤਕੀ ਵੀ ਪਲਾਉ ਮਾਰਾਂਗੇ। ਤੇ ਆਹ ਖੇਤ ਨੂੰ ਕੋਈ ਪ੍ਰੋਬਲਮ ਨਹੀਂ, ਨਾ ਹਲਦੀ ਦੀ ਸ਼ਿਕਾਇਤ ਆ ਇੱਧਰ, ਜੀਰੀ ਠੀਕ ਆ, ਸਾਫ਼ ਪਈ ਆ। ਤੇ ਪਾਣੀ ਹੁਣ ਥੋੜਾ ਜਿਹਾ ਰੋਕ ਕੇ ਲਾਵਾਂਗੇ। ਤੇ ਪਾਣੀ ਨਾਲ ਇੱਕ ਤਾਂ ਸੀਟ ਫਲੈਟ ਜ਼ਿਆਦਾ ਪੈਂਦੀ ਆ ਜੇ ਪ੍ਰੋਬਲਮ ਹੋਵੇ ਖੇਤ 'ਚ, ਤੇ ਹਲਦੀ ਰੋਗ ਵੀ ਵੱਧਦਾ ਏ ਜੇ ਪਾਣੀ ਆਪਾਂ ਹਰ ਟਾਈਮ ਗਿੱਲੀ ਹੋ ਰਹਿੰਦੀ ਆ ਜੀਰੀ, ਤੇ ਉਹਦੇ ਕਰਕੇ ਬਿਮਾਰੀ ਪੈਂਦੀ ਉਹ ਪੈਂਦੀ ਆ, ਤੇ ਇਸੇ ਕਰਕੇ ਆਪਾਂ ਹੁਣ ਥੋੜ੍ਹਾ ਜਿਹਾ ਪਾਣੀ ਰੋਕ ਕੇ ਲਾਵਾਂਗੇ। ਇੱਕ ਪਾਣੀ ਇਹਨੂੰ ਹੋਰ ਆਉਣਾ ਮਸਾਂ, ਤੇ ਉਦੋਂ ਬਾਅਦ ਤਾਂ ਫਿਰ ਇਹਨੇ ਵੱਢੀ ਜਾਣਾ। ਬਾਕੀ ਦੇਖੋ ਜੀਰੀ ਵੀ ਕਿੱਦਾਂ, ਕੀ ਗੱਲਬਾਤ ਆ। ਦੇਖੋ ਇਹ ਪਲਾਟ ਆਪਣਾ ਉਹ ਸਿਰੇ ਤੱਕ ਖੜਾ ਏ, ਇੱਧਰੋਂ ਉਹ ਪਰੇ ਤੱਕ। ਤੇ ਆਪਾਂ ਹੁਣ ਤੁਹਾਨੂੰ ਦਵਾਈਆਂ ਦਿਖਾਉਨੇ ਆ ਵੀ ਕਿਹੜੀ ਕਿਹੜੀ ਸਪਰੇਅ ਕਰੀ ਆ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ, ਤੇ ਵੀਡੀਓ ਪੂਰੀ ਦੇਖਿਆ ਕਰੋ। ਸੁੰਡੀ ਤੋਂ ਪਾਈ ਆ ਜੀ ਆਪਾਂ ਆਹ ਆਏ ਚ ਟੈਕਨੀਕਲ ਆ ਦੇਖੋ, ਤੇ ਇਹ ਹੈਗੀ ਆ ਸੁੰਡੀ ਤੋਂ, ਬਹੁਤ ਵਧੀਆ ਰਿਜ਼ਲਟ ਆ ਦਵਾਈ ਦਾ ਇਹਦਾ। ਤੇ ਪਿਛਲੇ ਸਾਲ ਵੀ ਆਪਾਂ ਕਰੀ ਸੀ, ਜੀਰੀ ਨੂੰ ਪੱਤਾ ਲਪੇਟ ਪਈ ਹੋਈ ਸੀ, ਸਾਰੀ ਜੀਰੀ ਵਧੀਆ ਹੋ ਗਈ ਸੀ ਇੱਕ ਨੰਬਰ, ਤੇ ਪੂਰਾ ਵਧੀਆ ਰਿਜ਼ਲਟ ਆ ਇੱਕ ਨੰਬਰ। ਆ ਆਪਾਂ ਸਲਟ ਪਾਇਆ ਸਟੂਡੀਓ ਦਾ ਸਲਟ ਆ ਇਹ, ਤੇ ਇਹ ਹੈਗੀ ਆ ਸੀਟ ਬਲੈਟ ਤੋਂ ਇਹ ਪਾਤੀ ਆਪਾਂ। ਤੇ ਆ ਇਹ ਚ ਆ ਗਏ ਸਲਟ ਸਾਰੀ। ਆਹ ਤਾਂ ਆ ਗਿਆ ਆਪਣਾ ਸਟੀਕਰ, ਇਹ ਪੈਂਦਾ ਕਿੱਲੇ ਦਾ ਤੀਹ ਐਮ ਐਲ। ਤੇਲੇ ਤੋਂ ਪਾਇਆ ਆਪਾਂ ਚੈਸ ਵਾਲਾ ਸਲਟ, ਆਹ ਦੇਖੋ ਚੈਸ ਵਾਲਾ ਸਲਟ ਪਾਇਆ ਇਹ। ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਦਵਾਈਆਂ ਦਾ ਰਿਜ਼ਲਟ ਵਧੀਆ ਆਊਗਾ ਜਾਂ ਠੀਕ ਨੇ, ਵੀ ਕਿੱਦਾਂ ਹੈ। ਤੇ ਵੀਡੀਓ ਨਾਲ ਬਣੇ ਰਹੋ, ਦਿਖਾਉਂਦੇ ਆ ਕੰਮਕਾਰ। ਤੇ ਤਕਰੀਬਨ ਸਾਡੇ ਏਰੀਏ ਤਾਂ ਆਲੂ ਤਕਰੀਬਨ ਲੱਗਣ ਲੱਗ ਗਿਆ, ਜਿਹੜੇ ਪੰਦਰਾਂ ਸੌ ਨੌ ਬਾਂਸਪਤੀ ਵਾਲੇ ਕਿਸਾਨ ਭਰਾ ਦੀ ਜਿਨ੍ਹਾਂ ਦੇ ਲਾਈ ਹੋਈ ਤੀ, ਉਹ ਤਕਰੀਬਨ ਆਲੂ ਲਾਉਣ ਲੱਗ ਗਏ। ਤੇ ਵਢਾਈ ਦਾ ਕੰਮ ਆਪਣੇ ਚੱਲੇ ਪੈਣਾ ਪੰਜ ਚਾਰ ਦਿਨ ਤੱਕ, ਪੂਰਾ ਐਨ ਵਧੀਆ ਕੰਮ ਚੱਲ ਪਊਗਾ ਅਮਲੋਹ ਬੈਲਟ 'ਚ ਆਪਣੀ 'ਚ। ਤੇ ਇੱਕ ਪੰਪ ਦੀ ਮੈਨੂੰ ਲੱਗਦਾ ਪ੍ਰੋਬਲਮ ਆ ਗਈ ਪੰਪ 'ਚ, ਤੇ ਹੁਣ ਲੈ ਕੇ ਗਿਆ ਉਹ ਪੇਚਕਸ ਬੰਦਾ। ਹਾਂਜੀ, ਨਿਬੜ ਗਿਆ ਜੀ ਸਪਰੇਅ ਦਾ ਕੰਮ ਆਹ ਮੋਟਰ ਤੇ ਆਪਣਾ। ਹੁਣ ਚੱਲਦੇ ਆ ਦੂਜੀ ਮੋਟਰ ਤੇ, ਉੱਥੇ ਕਰਨੀ ਆ। ਤੇ ਬੰਦਿਆਂ ਨੇ ਰੋਟੀ ਰੂਟੀ ਖਾ ਲਈ ਤੇ ਆਪਾਂ ਮੋਟਰ ਵੀ ਚਲਾਤੀ ਜੀਰੀ ਨਾਲ ਹੁੰਦੇ, ਤੇ ਇੱਕੇ ਪਾਣੀ ਆਊਗਾ ਆਹ। ਦੇਖੋ ਕਿੰਨਾ ਕੁ ਟਾਈਮ ਖੜੂਗੀ, ਸਮਝ ਕੇ ਚੱਲੋ ਉਹੀ ਦਸ ਕੁ ਦਿਨ ਮਸਾਂ ਖੜੂ ਜੀਰੀ। ਇੱਕੇ ਪਾਣੀ ਆਊਗਾ ਜਾਂ ਇੱਕ ਹੋਰ ਲਾ ਦਾਂਗੇ ਦੇਖ ਕੇ। ਤੇ ਹੁਣ ਚੱਲਦੇ ਆਂ ਦੂਈ ਮੋਟਰ ਤੇ, ਉੱਧਰ ਕਰਾਉਂਦੇ ਆ ਸਪਰੇਅ ਜਾ ਕੇ ਤੇ ਨਾਲੇ ਜੀਰੀ ਦਿਖਾਉਂਦੇ ਆ ਤੁਹਾਨੂੰ। ਤੇ ਉਧਰਲੀ ਮੋਟਰ ਦੀ ਆਪਾਂ ਲਹਿਦਾ ਵੀਡੀਓ ਬਣਾਵਾਂਗੇ, ਵੀਡੀਓ ਜ਼ਰੂਰ ਦੇਖਿਓ ਤੇ ਪੂਰੀ ਦੇਖਿਆ ਕਰੋ। ਕਰੋ ਚੈੱਕ ਜੀਰੀ ਕਿੱਦਾਂ ਖੜੀ ਆ, P R ਇੱਕ ਸੌ ਛੱਬੀ। ਤੇ ਹੁਣ ਸਪਰੇਅ ਤੋਂ ਬਾਅਦ ਪੰਦਰਾਂ ਦਿਨ ਨਸ਼ਾ ਏ ਤੇ ਜਾਨੂ ਜੀਰੀ ਨੇ ਵੱਢੀ ਹੋ ਜਾਣਾ ਏ। ਜੇ ਨਾ ਕਰਾਉਂਦੇ ਫਿਰ ਇੱਕੋ ਲਖਤ ਬਿਮਾਰੀ ਪੈਂਦੀ ਆ ਤੇ ਤੇਲੇ ਦਾ ਅਟੈਕ ਵੀ ਹੋ ਸਕਦਾ ਸੀ। ਤੇ ਸੀਟ ਫਲੈਟ ਸੀਟ ਫਲੈਟ ਪਈ ਹੋਈ ਤੀ ਕਿਤੇ ਕਿਤੇ, ਹੈਗੀਆਂ ਤੀ ਦੱਗੀਆਂ ਆਈਆਂ। ਤੇ ਹੁਣ ਨਸ਼ਾ ਏ। ਤੇ ਹੁਣ ਚੱਲਦੇ ਆ ਉਧਰਲੀ ਮੋਟਰ ਤੇ, ਦਿਖਾਉਣੇ ਆ ਕੰਮਕਾਰ। ਦਵਾਈ ਜਿਹੜੀ ਪਰੀ ਪਈ ਦੀ ਉਰੇ
ਉਹ ਰੱਖ ਲਿਆ ਬਾਲਟੀ 'ਚ।
ਰੱਖ ਲੈ, ਆ ਵੀ ਰੱਖ ਲਾ, ਦੇਖ ਆ ਉਧਰ ਹੀ ਕਰਨੀ ਆ।
ਇਹ ਬਾਲਟੀ 'ਚ ਪਾ ਦੋ, ਇਹਦੇ 'ਚ ਪਾ ਦੋ।
ਬਾਲਟੀ ਲੈ ਜੀ ਇੱਕ ਉਧਰੋਂ। ਆ ਤਾਂ ਉਹਨਾਂ ਦੀ ਅੰਬਦੇ ਦਾ ਨਹੀਂ, ਇਹਦਾ ਆਪਾਂ ਇਹਦਾ ਮੈਂ ਰੱਖ ਜੂੰਗਾ ਉਹਨਾਂ ਦੀ ਆ, ਉਹ ਦੂਈ ਨਾਲ ਦੇ ਮੋਟਰ ਵਾਲਿਆਂ ਦੀ। ਇਹ ਨਹੀਂ ਮੈਂ ਲਿਆਉਣਾ, ਅਜੰਦਾ ਜਾਂਦਾ ਲਾ ਕੇ ਆਉਣਾ ਮੈਂ ਉਧਰ ਨੂੰ, ਤੁਸੀਂ ਚਲੋ।
ਇਹੀ ਬਾਲਟੀ ਹੈ ਉਹਦਾ।
ਹਾਂ ਰੱਖ ਜੀ ਮੜਾ ਜਾਂਦਾ ਉੱਥੇ ਕ। ਸਪਰੇਅ ਮੈਨ ਨੇ ਇਹ, ਸਪਰੇਅ ਮੈਨ, ਸਪਰੇਅ ਮੈਨ।